ਗੁਰੂ ਪਿਆਰੇ ਸਤਸੰਗੀ ਜਨੋ, ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਨੇ ਆਸਾ ਦੀ ਵਾਰ ਦੇ ਅੰਦਰ ਬਹੁਤ ਹੀ ਪਿਆਰਾ ਇੱਕ ਸ਼ਲੋਕ ਦਰਜ ਕੀਤਾ ਹੈ, ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕੇਹਾ ਵਾਓ। ਪਾਤਸ਼ਾਹ ਜੀ ਕਹਿੰਦੇ ਨੇ ਵੀ ਜੋ ਕੁਝ ਮਨੁੱਖ ਦੇ ਦਿਲ ਵਿੱਚ ਹੁੰਦਾ, ਉਹੀ ਪ੍ਰਗਟ ਹੁੰਦਾ ਏ। ਪਰ ਅੱਜ ਕੱਲ੍ਹ ਸੰਸਾਰ ਦੇ ਅੰਦਰ ਚੱਲਦਾ ਇਦਾਂ ਏ ਕਿ ਜੋ ਅੰਦਰ ਹੈ ਉਹਨੂੰ ਛੁਪਾਇਆ ਜਾਂਦਾ ਹੈ ਕੁਝ ਸਮੇਂ ਵਾਸਤੇ, ਪਰ ਇਹ ਸਦੀਵੀ ਛੁਪਦਾ ਨਹੀਂ ਹੈ, ਇੱਕ ਨਾ ਇੱਕ ਦਿਨ ਪ੍ਰਗਟ ਹੋ ਜਾਂਦਾ ਏ। ਤੇ ਪਾਤਸ਼ਾਹ ਜੀ ਕਹਿੰਦੇ, ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕੇਹਾ ਵਾਓ, ਬੀਜੇ ਬਿਖ ਮੰਗੇ ਅੰਮ੍ਰਿਤ, ਵੇਖੋ ਇਹ ਨਿਆਓ। ਕਹਿੰਦੇ ਬੀਜਦਾ ਤੇ ਜ਼ਹਿਰ ਹੈ ਤੇ ਮੰਗਦਾ ਅੰਮ੍ਰਿਤ ਹੈ। ਇਹ ਨਿਆਂ ਦੀ ਗੱਲ ਨਹੀਂ ਹੈ। ਇਹ ਪਿਆ ਤੇ ਕੁਰਾਹੇ ਹੈ, ਵਿਕਾਰੀ ਜ਼ਿੰਦਗੀ ਹੈ, ਪਰ ਬਾਹਰੋਂ ਧਰਮੀ ਬਣ ਬਣ ਕੇ ਲੋਕਾਂ ਨੂੰ ਦਿਖਾਵਾ ਕਰਦਾ ਏ ਤੇ ਬਾਹਰੋਂ ਬੜਾ ਸੋਹਣਾ ਧਰਮੀ ਹੋਣ ਤੇ ਲੋਕਾਂ ਤੋਂ ਵਾਹ ਵਾਹ ਵੀ ਖੱਟ ਲੈਂਦਾ ਏ, ਪਰ ਜਦੋਂ ਅਸਲੀ ਜੀਵਨ ਸਾਹਮਣੇ ਆਉਂਦਾ ਏ, ਉਦੋਂ ਵਿਕਾਰਾਂ ਦੇ ਵਿੱਚ ਡੁੱਬਿਆ ਹੋਣ ਕਰਕੇ ਆਪਾਂ ਕਿੰਨੇ ਲੋਕਾਂ ਨੂੰ ਵੇਖਿਆ ਜਿਹੜੇ ਵੱਡੇ ਵੱਡੇ ਗੁਰੂ ਅਖਵਾਉਣ ਵਾਲੇ, ਕੋਈ ਪਿਤਾ ਅਖਵਾ ਰਿਹਾ ਸੀ, ਕੋਈ ਬਾਪੂ ਅਖਵਾ ਰਿਹਾ ਸੀ, ਉਹ ਸਾਰੇ ਦੇ ਸਾਰੇ ਜੇਲ੍ਹਾਂ ਦੇ ਵਿੱਚ, ਕੋਈ ਬਲਾਤਕਾਰ ਦੇ ਤੇ ਕੋਈ ਕਤਲ ਦੇ ਇਲਜ਼ਾਮ ਦੇ ਵਿੱਚ ਹੈ। ਸੋ ਪਾਤਸ਼ਾਹ ਜੀ ਦੀ ਬਾਣੀ ਉਸ ਸਮੇਂ ਵੀ ਸੱਚ ਸੀ ਤੇ ਅੱਜ ਵੀ ਸੱਚ ਹੈ, ਅਗਾਂਹ ਆਉਣ ਵਾਲੇ ਸਮੇਂ 'ਚ ਵੀ ਸੱਚ ਰਹੇਗੀ। ਸਾਹਿਬ ਜੀ ਕਹਿੰਦੇ ਨੇ, ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕੇਹਾ ਵਾਓ, ਬੀਜੇ ਬਿਖ ਮੰਗੇ ਅੰਮ੍ਰਿਤ, ਵੇਖੋ ਇਹ ਨਿਆਓ। ਜਿਹੋ ਜਿਹੀ ਚੀਜ਼ ਬੀਜਾਂਗੇ, ਉਹੋ ਜਿਹੀ ਵੱਢਾਂਗੇ। ਸੋ ਇਸ ਕਰਕੇ ਚੰਗੇ ਕੰਮ ਕਰੀਏ, ਸਾਂਝ ਕਰੀਜੇ ਗੁਣਾ ਕੇਰੀ, ਛੋਡ ਅਵਗੁਣ ਚੱਲੀਏ, ਆਪਣੇ ਚੰਗੇ ਕੰਮਾਂ ਨੂੰ ਤਰਜੀਹ ਦਈਏ, ਬੁਰਿਆਂ ਕੰਮਾਂ ਨੂੰ ਛੱਡੀਏ, ਨਸ਼ਾ ਛੱਡੋ, ਪਤਿਤਪੁਣਾ।